ਬੱਚਾ, ਮੇਰਾ ਬੱਚਾ ਦਿਖਾਓ।
ਪਈ ਰਹਿੰਦੇ, ਕੱਢ ਮੁੰਡਾ ਬਾਹਰ, ਦੇਖੋ।
ਯਾਰ ਫਸਾ ਦਿਆ, ਨਹੀਂ ਕੁਝ ਕੀਤਾ।
ਕਿੰਨੇ ਫਸਾਇਆ ਨਹੀਂ ਹੈ?
ਨਹੀਂ ਕੁਝ ਕੀਤਾ।
ਮੇਰੇ ਪੁੱਤ ਨੂੰ ਬਚਾ ਲਓ ਮਾਂ, ਮੈਂ ਕੁਝ ਨਹੀਂ ਕੀਤਾ, ਮੈਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ। ਰੋਂਦੇ ਰੋਂਦੇ ਇਹ ਬੋਲ ਮਾਂ ਪੁੱਤ ਦੇ ਇੱਕ ਦੂਜੇ ਨੂੰ ਨੇ। ਇਹ ਤਸਵੀਰਾਂ ਕਪੂਰਥਲਾ ਦੀਆਂ ਨੇ, ਜਿੱਥੇ ਇੱਕ ਮਾਂ ਆਪਣੇ ਪੁੱਤ ਨੂੰ ਬਚਾਉਣ ਦੀ ਦੁਹਾਈ ਦਿੰਦੇ ਹੋਏ ਪੁਲਿਸ ਦੀ ਗੱਡੀ ਦੇ ਅੱਗੇ ਲੇਟ ਗਈ ਤੇ ਆਪਣੇ ਪੁੱਤ ਨੂੰ ਨਜਾਇਜ਼ ਫਸਾਇਆ ਜਾਣ ਦਾ ਇਲਜ਼ਾਮ ਲਗਾ ਰਹੀ ਹੈ। ਜਾਣਕਾਰੀ ਮੁਤਾਬਕ ਪੁਲਿਸ ਨੇ ਇੱਕ ਨੌਜਵਾਨ ਨੂੰ ਗੈਂਗ ਰੇਪ ਦੇ ਕੇਸ 'ਚ ਗ੍ਰਿਫਤਾਰ ਕੀਤਾ ਤੇ ਉਸ ਨੌਜਵਾਨ ਵੱਲੋਂ ਹਵਾਲਾਤ 'ਚ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਦ ਉਸ ਨੌਜਵਾਨ ਨੂੰ ਹਸਪਤਾਲ ਲਿਆਂਦਾ ਗਿਆ ਤੇ ਨੌਜਵਾਨ ਦੀ ਮਾਂ ਰੋ ਰੋ ਆਪਣੇ ਪੁੱਤ ਨੂੰ ਬਚਾਉਣ ਦੀ ਦੁਹਾਈ ਦੇਣ ਲੱਗੀ ਤੇ ਪੁਲਿਸ ਦੀ ਗੱਡੀ ਦੇ ਅੱਗੇ ਲੇਟ ਗਈ ਤੇ ਉਸ ਦਾ ਪੁੱਤਰ ਵੀ ਮਾਂ ਦੇ ਗਲ ਲੱਗ ਕੇ ਰੋਂਦਾ ਹੋਇਆ ਆਪਣੇ ਆਪ ਨੂੰ ਨਿਰਦੋਸ਼ ਹੋਣ ਦੀ ਗੱਲ ਕਹਿਣ ਲੱਗਾ।
ਇਹ ਮਹਾਰਾਜ ਰੇਪ, ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਾ- ਨਜਾਇਜ਼ ਨਾਮ ਲਿਆ ਗਿਆ, ਸੱਤ ਅੱਠ ਮੁੰਡਿਆਂ ਦੇ ਨਾਂ ਲਿਖਾਏ ਹੋਏ ਆ। ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ, ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹ ਤੁਹਾਡਾ ਮੁੰਡਾ ਅਹ, ਨਾਂ ਕੀ ਆ ਉਹਦਾ? ਕਿੰਨੇ ਸਾਲਾਂ ਦਾ?
ਉਹਦਾ ਅਜੇ ਕੁਮਾਰ।
ਕਿੰਨੇ ਸਾਲ ਦਾ ਮੁੰਡਾ?
ਅਠਾਰਾਂ ਸਾਢੇ ਅਠਾਰਾਂ ਸਾਲ ਦਾ।
ਤੇ ਜਿਹੜੇ
ਅਠਾਰਾਂ ਸਾਲ ਐਤਕੀ ਤੇਈ ਨੂੰ ਲੱਗਾ, ਉੱਨੀ ਸਾਲ।
ਉੱਨੀਵਾਂ ਸਾਲ। ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ? ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ।
ਆ, ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਆ ਜੀ, ਇੱਥੇ ਰਿਮਾਂਡ ਤੇ ਆ।
ਹਵਾਲਾ 'ਚ ਕੀ ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਕੁਛ ਉਹਨੂੰ ਦ- ਦਬਕਾਉਂਦੇ ਪਏ ਵੀ ਦੱਸੋ।
ਆਤਮ ਹੱਤਿਆ ਕਰਨ ਦੀ ਕੋਸ਼ਿਸ਼
ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਨਹੀਂ, ਹੁਣ ਹੋ- ਇੱਥੇ ਲੈ ਕੇ ਆਈ ਸੀ ਪੁਲਿਸ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ?
ਅੱਜ ਬਲਾਤਕਾਰ ਇਦਾਂ ਵਾ ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਨ੍ਹਾਂ ਨੇ ਕੀਤਾ, ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ।
ਹਾਂ।
ਕੁੜੀ ਨੇ ਪਹਿਲਾਂ ਕਿਹਾ ਵੀ ਚੌਦਾਂ ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਲੈ- ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਅਹ, ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ।
ਹਾਂ।
ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੇ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੇ ਮੰਗ ਇਹ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਿ- ਕ- ਕਦੋਂ ਦਾ ਅੰਦਰ ਹੈ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਇਹਨਾਂ ਨੂੰ।